ਭੈਣਾਂ ਲਈ ਜਿਹੜੇ ਕਮੈਂਟ ਕਰਦੇ ਆ ਪੈਕਿੰਗ ਦੇ ਕੰਮ ਲਈ, ਤੇ ਮੈਂ ਕਿਹਾ ਚਲੋ ਪਹਿਲਾਂ ਤਾਂ ਵੈਸੇ ਮੈਂ ਕਈ ਵੀਡੀਓ ਬਣਾ ਕੇ ਦੱਸ ਦਿੱਤੀਆਂ ਨੇ ਵੀ ਕਿੱਥੋਂ ਮਿਲਦਾ ਏ, ਪਰ ਫਿਰ ਵੀ ਜਿਹੜੇ ਨਿਊ ਜੁੜੇ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ, ਤੇ ਚਲੋ ਆਪਾਂ ਅੱਜ ਦੱਸਦੇ ਆ ਕਿ ਪੈਕਿੰਗ ਦਾ ਕੰਮ ਕਿੱਥੋਂ ਮਿਲਦਾ ਤੇ ਕਿਵੇਂ ਮਿਲਦਾ ਏ ਤੇ ਕਿਹਨਾਂ ਨੂੰ ਮਿਲਦਾ ਏ, ਹਨਾ, ਦੀ ਜਾਣਕਾਰੀ ਦੇ ਦਿੰਦੇ ਆ। ਤੇ ਮੇਰੀ ਤਾਂ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਚਲੋ ਮੈਨੂੰ ਇਹ ਹੁੰਦਾ ਕਿ ਚਲੋ ਮੈਂ ਇੱਥੇ ਲੁਧਿਆਣੇ ਸ਼ਹਿਰ ਰਹਿੰਦੀ ਹਾਂ, ਕਿ ਜਿਹੜੇ ਕੰਮ ਦਾ ਮੈਨੂੰ ਇੱਥੇ ਪਤਾ ਹੈਗਾ ਤੇ ਤੁਹਾਡੇ ਤੱਕ ਮੈਂ ਉਹਦੀ ਇਨਫੋਰਮੇਸ਼ਨ ਭੇਜਾਂ ਕਿ ਹੈ ਨਾ, ਕਿ ਜਿਹੜਾ ਤੁਹਾਨੂੰ ਵੀ ਉਹਦਾ ਲਾਭ ਹੋਵੇ, ਹੈ ਨਾ। ਬਾਕੀ ਮਿਲੇ ਨਾ ਮਿਲੇ, ਮਤਲਬ ਕਿ ਜਿਵੇਂ ਕਿਉਂਕਿ ਹਰ ਕੰਮ ਲਈ ਮਿਹਨਤ ਕਰਨੀ ਪੈਂਦੀ ਹੈ, ਘਰੋਂ ਬਾਹਰ ਨਿਕਲਣਾ ਪੈਂਦਾ ਹੈ ਜਿਵੇਂ ਕਿ ਹਰ ਕੰਮ ਕਰਨ ਲਈ। ਤੇ ਉਸ ਬਾਰੇ ਮੈਂ ਤੁਹਾਨੂੰ ਦੱਸਾਂਗੀ ਕਿ ਕਿਵੇਂ ਮਿਲਦਾ ਹੈਗਾ। ਤੇ ਇੱਕ ਗੱਲ ਹੋਰ, ਇਹ ਕੰਮ ਮੈਂ ਨਹੀਂ ਦਿੰਦੀ ਹੈਗੀ। ਕਈ ਭੈਣਾਂ ਕਮੈਂਟ ਕਰਦੀਆਂ, ਦੀਦੀ ਸਾਨੂੰ ਕੰਮ ਦੇ ਦਿਓ, ਸਾਨੂੰ ਕੰਮ ਦੇ ਦਿਓ, ਅਸੀਂ ਇੱਥੋਂ ਆ, ਅਸੀਂ ਇੱਥੋਂ ਆ। ਦੇਖੋ ਜੀ, ਮੇਰਾ ਮੈਂ ਨਹੀਂ ਇਹ ਕੰਮ ਮੇਰਾ ਨਹੀਂ ਹੈਗਾ। ਜੇ ਮੇਰੀ ਫੈਕਟਰੀ ਹੁੰਦੀ, ਮੈਂ ਪਹਿਲਾਂ ਵੀ ਕਈ ਵਾਰ ਕਿਹਾ, ਮੇਰੀ ਫੈਕਟਰੀ ਹੁੰਦੀ ਤਾਂ ਮੈਂ ਤਾਂ ਸਭ ਨੂੰ ਕੰਮ ਦਿੰਦੀ, ਕਿਉਂਕਿ ਮੈਨੂੰ ਫਾਇਦਾ ਹੀ ਹੋਣਾ ਸੀਗਾ, ਤੇ ਮੈਂ ਤਾਂ ਆਪ ਕਿਸੇ ਕੋਲੋਂ ਲੈਂਦੀ ਹਾਂ, ਹੈ ਨਾ। ਤੇ ਹੁਣ ਤਾਂ ਕਿੰਨੇ ਦਿਨ ਹੋ ਗਿਆ ਸੀਗਾ ਤੇ ਕੰਮ ਮੈਂ ਕੀਤਾ ਨਹੀਂ, ਜਾਣੀ ਕਿ ਕੰਮ ਵੈਸੇ ਖਤਮ ਹੀ ਹੋਣ ਵਾਲਾ ਲਗਭਗ, ਤੇ ਥੋੜ੍ਹਾ ਜਿਹਾ ਕੰਮ ਰਾਤ ਆਇਆ ਸੀਗਾ, ਉਹ ਮੈਂ ਕੀਤਾ ਸੀਗਾ, ਤੇ ਥੋੜ੍ਹਾ ਜਿਹਾ ਰਹਿ ਗਿਆ ਸੀਗਾ, ਉਹ ਮੈਂ ਅੱਗੇ ਵੀਡੀਓ 'ਚ ਕਰਦੀ ਪਈ ਹਾਂ। ਤੇ ਫਿਰ ਮੈਂ ਇਸ ਕਰਕੇ ਮੈਂ ਸੋਚਿਆ, ਮੈਂ ਕਿਹਾ ਚਲੋ ਨਾਲੇ ਤੁਹਾਨੂੰ ਦੱਸ ਹੀ ਦਿੰਦੀ ਹਾਂ ਅੱਜ, ਹੈ ਨਾ। ਤੇ ਲਓ ਜੀ, ਵੀਡੀਓ ਐਂਡ ਤੱਕ ਦੇਖਣਾ ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ। ਆਪਾਂ ਕੋਈ ਵੀ ਹੋਰ ਵੀ ਕੋਈ ਵੀ ਜ਼ਰੂਰੀ ਨਹੀਂ ਪੈਕਿੰਗ ਦਾ, ਹੋਰ ਵੀ ਬਹੁਤ ਕੰਮ ਨੇ ਇੱਥੇ, ਸਾਰਿਆਂ ਦੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂ ਕਰਾਂਗੇ ਕਿ ਚਲੋ ਜਿਹੜੇ ਵਿਹਲੇ ਭੈਣ ਭਰਾ ਘਰੇ ਰਹਿੰਦੇ, ਜਿਹੜੇ ਚਾਰ ਪੈਸੇ ਕਮਾਉਣਾ ਚਾਹੁੰਦੇ ਆ, ਹੈ ਨਾ, ਘਰ ਬੈਠ ਕੇ, ਤੇ ਉਹਨਾਂ ਲਈ ਚਲੋ ਫਾਇਦਾ ਹੋਵੇ, ਹੈ ਨਾ। ਤੇ ਵੀਡੀਓ ਫਟਾਫਟ ਮਤਲਬ ਕਿ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਇੱਥੇ ਗਿਆਰਾਂ ਮੈਂ ਗੇਟ ਖੋਲ੍ਹਣ ਆਈ ਸੀਗੀ ਤੇ ਸਾਹਿਬ ਆ ਚੁੱਕਿਆ ਏ, ਤੇ ਰੋਟੀ ਰੂਟੀ ਮੈਂ ਬਣਾ ਲਈ ਸੀਗੀ, ਦਾਲ ਬਣਾ ਲਈ ਸੀਗੀ, ਤੇ ਮੈਂ ਕਿਹਾ ਚਲੋ ਵੀ ਹੁਣ ਸਾਹਿਬ ਆ ਗਿਆ, ਹੁਣ ਰੋਟੀ ਖਾਣੇ ਬੈਠ ਕੇ, ਮੈਂ ਵੀ ਖਾਣੀ ਸੀ ਹਲੇ। ਤੇ ਮੈਨੂੰ ਇੱਥੇ ਪੁੱਛ ਰਹੀ ਸੀ ਪੇਪਰ ਕਿੱਦਾਂ ਰਿਹਾ ਤੇ ਥੋੜ੍ਹਾ ਸੁਸਤ ਜਿਹਾ ਹੋਇਆ ਪਿਆ ਸੀ, ਮੈਨੂੰ ਇਹ ਲੱਗਾ ਸ਼ਾਇਦ ਪੇਪਰ ਨਾ ਚੰਗਾ ਹੋਵੇ। ਕਹਿੰਦਾ ਨਹੀਂ ਮੰਮੀ, ਮੇਰਾ ਸਿਰ ਦਰਦ ਹੋ ਰਿਹਾ ਏ। ਤੇ ਮੈਂ ਕਿਹਾ ਚੱਲ ਫਿਰ ਫਟਾਫਟ ਰੋਟੀ ਖਾ ਕੇ ਤੇ ਮੈਡੀਸਨ ਜੀ ਖਾ ਲੈ ਇੱਕ, ਹੈ ਨਾ। ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ ਸਾਰਾ ਕੰਮ ਕੁਮ ਕਰਕੇ ਫਿਰ ਆਏ ਤਿੰਨ ਕੁ ਵਜੇ ਨਾਲ ਆਏ ਸੀਗੇ ਮਾਰਕੀਟ, ਥੋੜ੍ਹਾ ਜਿਹਾ ਗਰੋਸਰੀ ਜੀ ਦਾ ਸਮਾਨ ਖਰੀਦਣਾ ਸੀ, ਉਹ ਖਰੀਦਣ ਆਏ ਸੀਗੇ। ਮੈਂ ਤਾਂ ਖੁਸ਼ੀ ਦੋਨੋਂ ਜਾਣੀਆਂ ਆਈਆਂ ਸੀਗੀਆਂ, ਤੇ ਇੱਥੇ ਮੈਂ ਖਰੀਦ ਲਿਆ ਸੀ ਥੋੜ੍ਹਾ ਸਮਾਨ ਜਿਹੜੀ ਜਿਹੜੀ ਜ਼ਰੂਰਤ ਸੀਗੀ, ਬਿੱਲ ਬਣਾ ਕੇ ਫਿਰ ਚਲੇ ਗਏ ਸੀ ਆਪਾਂ ਘਰ। ਘਰ ਆ ਕੇ ਬਹੁਤ ਸਾਰਾ ਕੰਮ ਸੀਗਾ, ਉਹ ਕੀਤਾ, ਮਤਲਬ ਕਿ ਕੱਪੜੇ ਕੁੱਪੜੇ ਜਿਹੜੇ ਧੋਏ ਸੀਗੇ ਉਹ ਤਹਿਆਂ ਲਾਈਆਂ। ਤਿੰਨ ਵਜੇ ਦੀ ਚਾਹ ਜਿਹੜੀ ਆਪਾਂ ਪੀਂਦੇ ਹਾਂ, ਜਿੰਨਾ ਚਿਰ ਮੈਂ ਤਿੰਨ ਵਜੇ ਵਾਲੀ ਚਾਹ ਨਾ ਪੀਵਾਂ ਉਨਾ ਚਿਰ ਮਜ਼ਾ ਜਿਹਾ ਨਹੀਂ ਆਉਂਦਾ। ਆ ਕੇ ਚਾਹ ਪੀਤੀ, ਕਾਫੀ ਕੰਮ ਕਾਰ ਕੀਤਾ। ਤੇ ਇਹ ਥੋੜ੍ਹਾ ਜਿਹਾ ਪਿਆ ਹੋਇਆ ਸੀਗਾ। ਇਹ ਹੁੰਦੀ ਜਿਹੜੀ ਕੰਨ ਪੱਟੀ ਨਹੀਂ ਹੁੰਦੀ, ਜਿਹੜੀ ਇੱਕ ਤਾਂ ਟੋਪੀ ਹੁੰਦੀ, ਇੱਕ ਕੰਨ ਪੱਟੀਆਂ ਹੁੰਦੀਆਂ ਨੇ ਨਾ ਸਿਆਲਾਂ ਵਿੱਚ ਜਿਹੜੇ ਮੁੰਡੇ ਕੰਨ ਪੱਟੀ ਲਗਾਉਂਦੇ ਆ, ਇਹ ਉਹ ਕੰਮ ਹੈ। ਇਹ ਆਇਆ ਸੀਗਾ ਮੇਰੇ ਕੋਲ ਥੋੜ੍ਹਾ ਜਿਹਾ ਕੰਮ ਅਤੇ ਇਹ ਮੈਂ ਕੀਤਾ ਸੀਗਾ। ਥੋੜ੍ਹੇ ਜਿਹੇ ਪੀਸ ਮੈਂ ਰੱਖੇ ਸੀਗੇ ਸਾਹਿਬ ਲਈ ਵੀ ਅਤੇ ਭਤੀਜਿਆਂ ਭਤੀਜੀਆਂ ਲਈ ਵੀ।
ਚਲੋ ਬੱਚਿਆਂ ਲਈ ਮੈਂ ਇੱਕ ਇੱਕ ਰੱਖ ਲਿਆ ਸੀਗਾ ਪੀਸ। ਉਹ ਇੱਦਾਂ ਕੁਛ ਕਹਿੰਦੇ ਨਹੀਂ ਹੈਗੇ ਸੀਗੇ ਵੀ ਮਤਲਬ ਕਿ ਫਾਲਤੂ ਪਾ ਦਿੰਦੇ ਆ, ਜਿੰਨੀ ਆਪਾਂ ਗਿਣਤੀ ਤੋਂ ਉੱਪਰ ਕੋਈ ਵੱਧ ਜਾਂਦਾ ਨਾ ਪੀਸ, ਉਹ ਆਪਾਂ ਰੱਖ ਰੱਖ ਲਿਆ ਸੀਗਾ। ਅਤੇ ਜਾਣੀ ਕਿ ਉਹਨਾਂ ਨੂੰ ਮੈਂ ਦੱਸਤਾ ਸੀਗਾ ਠੇਕੇਦਾਰ ਨੂੰ। ਬਾਕੀ ਹਾਂਜੀ, ਮੈਂ ਦੱਸਦੀ ਹਾਂ, ਤੁਸੀਂ ਮੈਨੂੰ ਬਹੁਤ ਪੁੱਛਦੇ ਹੋ ਕਿ ਅਸੀਂ ਕੰਮ ਕਰਨਾ, ਸਾਨੂੰ ਕੰਮ ਦੇ ਦਿਓ। ਦੀਦੀ ਸਾਡਾ ਕੰਮ ਨਹੀਂ, ਮੇਰਾ ਕੰਮ ਨਹੀਂ ਹੈਗਾ। ਦੇਖੋ, ਮੈਂ ਵੀ ਕਿਸੇ ਠੇਕੇਦਾਰ ਤੋਂ ਲੈਂਦੀ। ਹਾਂਜੀ, ਲੁਧਿਆਣੇ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਇੱਥੇ ਬਹਾਦਰ ਕੇ ਰੋਡ ਫੈਕਟਰੀਆਂ ਹੈਗੀਆਂ ਨੇ, ਝੁੰਗੀ ਕੋਲ, ਬਹਾਦਰ ਕੇ ਰੋਡ, ਬਸਤੀ ਕੋਲ। ਤੁਸੀਂ ਉੱਥੇ ਪੁੱਛ ਕੇ ਜਾਣਕਾਰੀ ਲੈ ਕੇ ਤੁਸੀਂ ਆਪਣਾ ਕੰਮ ਆਪਣੀ ਜ਼ਿੰਮੇਵਾਰੀ 'ਤੇ ਲੈ ਜਾ ਸਕਦੇ ਹੋ। ਇੱਕ ਭੈਣ ਦਾ ਕੱਲ੍ਹ ਫੋਨ ਆਇਆ ਸੀਗਾ ਅਤੇ ਉਹਨਾਂ ਨੇ ਆਲਮਗੀਰ ਦੇ ਕੋਲ ਪਿੰਡ ਹੈਗੇ, ਉਹ ਭੈਣ ਕਹਿੰਦੇ ਅਸੀਂ ਗਏ ਸੀਗੇ ਲੈਣ ਵਾਸਤੇ, ਅਸੀਂ ਚਲੇ ਵੀ ਗਏ ਸੀਗੇ, ਉਹਨਾਂ ਨੇ ਗਰੰਟਡ ਮੰਗਿਆ। ਹਾਂਜੀ, ਇਹ ਤਾਂ ਹੈ ਹੀ ਹੈ, ਤੁਹਾਨੂੰ ਪਤਾ ਹੀ ਕੋਈ ਵੀ ਨਿਊ ਬੰਦਾ ਜਾਵੇ ਕਿਸੇ ਵੀ ਸ਼ੋਪ 'ਤੇ ਜਾਂ ਕੋਈ ਵੀ ਚੀਜ਼ ਖਰੀਦਣ ਜਾਵੇ, ਇੱਥੋਂ ਤੱਕ ਆਪਾਂ ਰਿਸ਼ਤਾ ਵੀ ਕਰਦੇ ਤਾਂ ਵੀ ਵਿਚੋਲਾ ਪਾ ਕੇ, ਗਰੰਟਡ ਪਾ ਕੇ ਕਰਦੇ ਆ, ਤਾਂ ਫਿਰ ਉਹਨਾਂ ਨੇ ਅਗਲੇ ਨੇ ਕੰਮ ਦੇਣਾ, ਜਿਨ੍ਹਾਂ ਨੇ ਘਰ ਕੰਮ ਦੇਣਾ, ਇਹ ਚੀਜ਼ ਦੇਣੀ ਹੈ ਘਰੇ, ਅਤੇ ਉਹਨਾਂ ਨੇ ਗਰੰਟਡ ਤਾਂ ਮੰਗਣਾ ਹੀ ਹੈ, ਹੈ ਨਾ। ਅਤੇ ਉਹ ਕਹਿੰਦੇ ਸਾਡੇ ਕੋਲ ਉਹਨਾਂ ਨੇ ਗਰੰਟਡ ਮੰਗਿਆ ਸੀ। ਹਾਂਜੀ ਭੈਣ ਜੀ, ਉਹ ਤੁਸੀਂ ਹੁਣ ਦੇਖੋ, ਮੈਂ ਤੁਹਾਨੂੰ ਫੈਕਟਰੀਆਂ ਦੱਸ ਦਿੱਤੀਆਂ ਸੀਗੀਆਂ, ਬਹਾਦਰ ਕੇ ਰੋਡ ਫੈਕਟਰੀ ਹੈਗੀ ਹੈ, ਬਸਤੀ ਆ, ਚੁੰਗੀ ਹੈ, ਅਤੇ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਸਕਦੇ ਹੋ ਵੀ ਇੱਥੇ ਜਿਹੜਾ ਪੈਕਿੰਗ ਟੋਪੀਆਂ ਦਾ ਕੰਮ ਹੈਗਾ, ਸ਼ੋਲਾਂ ਦਾ ਕੰਮ ਹੈ। ਕਈ ਭੈਣਾਂ ਕਹਿੰਦੇ ਨੇ ਵੀ ਅਸੀਂ ਸ਼ੋਲ ਲੈ ਕੇ ਗਏ ਹਾਂ ਘਰੇ, ਸ਼ੋਲ ਜਿਹੜੇ ਸਟੋਨ ਨਹੀਂ ਲੱਗਦੇ, ਅਤੇ ਉਹ ਵੀ ਸਟੋ ਜਾਣੀ ਕਿ ਜਿਵੇਂ ਲੈ ਕੇ ਜਾਣਾ ਸਮਾਨ ਅਤੇ ਆਪਾਂ ਫਿਰ ਗਲੀ ਮੁਹੱਲੇ ਵਿੱਚ ਜਿਹੜੀਆਂ ਔਰਤਾਂ ਵਿਹਲੀਆਂ ਬੈਠੀਆਂ ਉਹਨਾਂ ਨੂੰ ਅੱਗੋਂ ਤੋਂ ਅੱਗੋਂ ਕੰਮ ਦੇ ਦੇਣਾ ਹੈ, ਉਹਨਾਂ ਦੇ ਵਿੱਚੋਂ ਚਾਰ ਪੈਸੇ ਬਚ ਜਾਂਦੇ ਹੈ ਨਾ। ਜਿਵੇਂ ਮੰਨ ਲਓ ਦਸ ਰੁਪਏ ਪੀਸ ਇਹਨਾਂ ਨੂੰ ਦੇਣਗੇ, ਇਹ ਅੱਗੋਂ ਅੱਠ ਰੁਪਏ ਦੇ ਦੇਣਗੇ। ਮੰਨ ਲਓ ਇਹਨਾਂ ਨੂੰ ਅੱਠ ਰੁਪਏ ਮਿਲੂਗਾ, ਇਹ ਅੱਗੋਂ ਉਹਨਾਂ ਨੂੰ ਛੇ ਰੁਪਏ ਦੇ ਦੇਣਗੇ। ਜਾਣੀ ਕਿ ਇੱਕ ਪੀਸ ਪਿੱਛੇ ਦੋ ਦੋ ਤਿੰਨ ਤਿੰਨ ਰੁਪਏ ਉਹਨਾਂ ਨੂੰ ਬਚ ਜਾਂਦੇ ਆ ਅਤੇ ਫਿਰ ਕਾਫੀ ਪੈਸਾ ਕਮਾ ਸਕਦੇ ਆ, ਹੈ ਨਾ। ਅਤੇ ਇਸ ਕਰਕੇ ਮਤਲਬ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਕੰਮ ਇਹਨਾਂ ਫੈਕਟਰੀ ਇੱਥੇ ਹੈਗੀਆਂ ਲੁਧਿਆਣੇ, ਪਤਾ ਤੁਸੀਂ ਕਰਨਾ, ਮੈਂ ਸਿਰਫ ਤੁਹਾਨੂੰ ਜਾਣਕਾਰੀ ਦੇ ਸਕਦੀ ਹਾਂ, ਕਿਉਂਕਿ ਮੈਂ ਵੀ ਦੇਖੋ ਇੱਕ ਹਾਊਸ ਵਾਈਫ ਹਾਂ, ਇੱਕ ਪਤਨੀ ਹਾਂ, ਇੱਕ ਮਾਂ ਹਾਂ। ਮੈਂ ਘਰੋਂ ਬਾਹਰ ਨਹੀਂ ਜਾਂਦੀ ਹੈਗੀ ਵੀ ਫੈਕਟਰੀਆਂ ਵਿੱਚ ਕਿ ਜਿਹੜਾ ਮੈਂ ਤੁਹਾਨੂੰ ਪਤਾ ਕਰਕੇ ਉੱਥੇ ਦੱਸਾਂ। ਹਾਂਜੀ, ਜਿੰਨੀ ਕਿ ਮੈਨੂੰ ਇਨਫੋਰਮੇਸ਼ਨ ਮਿਲਦੀ ਉਹ ਤੁਹਾਨੂੰ ਦੱਸ ਦਿੱਤਾ ਸੀਗਾ। ਮੈਂ ਤਾਂ ਤਾਂ ਦੱਸਦੀ ਹਾਂ ਵੀ ਚਲੋ ਤੁਹਾਡਾ ਫਾਇਦਾ ਹੋਵੇ, ਤੁਸੀਂ ਵੀ ਘਰੋਂ ਬਾਹਰ ਨਿਕਲ ਕੇ ਹੀ ਹੁੰਦਾ, ਠੀਕ ਹੈ ਜੀ। ਕੋਈ ਵੀ ਕੰਮ ਹੈ, ਚੱਲ ਮੈਂ ਹੁਣ ਵੀਡੀਓ ਬਣਾਉਣੀ, ਘਰ ਦਾ ਕੰਮ ਕਰਨੀ, ਉਹਨੂੰ ਮਿਹਨਤ ਤਾਂ ਲੱਗਦੀ ਹੈ ਨਾ, ਮਿਹਨਤ ਤੋਂ ਬਗੈਰ ਕੁਛ ਨਹੀਂ, ਮਿਹਨਤ ਕਰਨੀ ਪੈਣੀ ਹੈ। ਘਰੋਂ ਬਾਹਰ ਨਿਕਲ ਕੇ ਤੁਹਾਨੂੰ ਪੁੱਛ ਗਿੱਛ ਉਹ ਆਪ ਕਰਨੀ ਪੈਣੀ, ਆਪ ਜਾ ਕੇ ਪੁੱਛੋ ਗਿੱਛੋ ਅਤੇ ਤੁਹਾਨੂੰ ਜ਼ਰੂਰ ਕੰਮ ਮਿਲੂਗਾ ਘਰੇ। ਇੱਥੇ ਤਾਂ ਇੱਥੇ ਇੱਦਾਂ ਹੈਗਾ, ਇੱਥੇ ਤਾਂ ਜਿਹੜੀਆਂ ਲੇਡੀਜ਼ ਨੇ ਨਾ, ਇੱਥੇ ਫੈਕਟਰੀ 'ਚ ਬੈਠ ਕੇ ਵੀ ਕੰਮ ਕਰਦੇ, ਇੱਥੇ ਵੀ ਕਰਦੀਆਂ ਨੇ, ਮੁੰਡੇ ਕੁੜੀਆਂ ਸਾਰੇ ਇੱਥੇ ਵੀ ਆ ਕੇ ਕੰਮ ਕਰਦੇ ਆ ਅਤੇ ਬਹੁਤ ਸਾਰਾ ਵਧੀਆ ਅਰਨ ਕਰ ਲੈਂਦੇ ਆ, ਬਹੁਤ ਵਧੀਆ ਕਮਾਈ ਕਰ ਲੈਂਦੇ ਆ। ਅਤੇ ਜਿਵੇਂ ਠੇਕੇ ਦੀ ਰਹੀ ਗੱਲ, ਠੇਕੇ 'ਤੇ ਜਿਵੇਂ ਠੇਕੇਦਾਰ ਮੰਨ ਲਓ ਦਸ ਰੁਪਏ ਹਿਸਾਬ 'ਤੇ ਪੀਸ ਲੈ ਜਾਵੇ ਇੱਕ ਪੀਸ, ਹੈ ਨਾ, ਅਤੇ ਉਹ ਅਗਾਂਹ ਜਾ ਕੇ ਤੁਹਾਨੂੰ ਦੱਸਿਆ ਜਿਵੇਂ ਕਿ ਦੋ ਤਿੰਨ ਰੁਪਏ ਉਹ ਬਚਾ ਲੈਂਦਾ, ਇੱਦਾਂ ਹੁੰਦੀ ਹੈ ਇਹ ਅਗਾਂਹ ਦੀ ਅਗਾਂਹ ਬਿਜ਼ਨਸ ਹੁੰਦਾ, ਇਹਨੂੰ ਬਿਜ਼ਨਸ ਕਹਿੰਦੇ, ਹੋਰ ਕਿਹਨੂੰ ਕਹਿੰਦੇ, ਹੈ ਨਾ, ਵੀ ਪੈਸੇ 'ਚ ਪੈਸਾ ਬਚਾਉਣਾ। ਅਤੇ ਬਸ ਤੁਸੀਂ ਇੰਨੀ ਕੁ ਹਿੰਮਤ ਕਰੋ, ਤੁਸੀਂ ਖੁਦ ਆਓ ਜਿਹੜੇ ਨੇੜੇ ਤੇੜੇ ਦੇ ਆ, ਜਿਹੜੇ ਕਾਫੀ ਦੂਰ ਹੈ ਉਹਨਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੈਗਾ। ਜਿਵੇਂ ਹੁਣ ਕਾਫੀ ਅੰਮ੍ਰਿਤਸਰ ਤੋਂ ਫੋਨ ਆਉਂਦੇ ਆ, ਅੰਮ੍ਰਿਤਸਰ ਤੋਂ ਆਉਂਦੇ, ਸੰਗਰੂਰ ਤੋਂ ਆਉਂਦੇ ਆ, ਫਰੀਦਕੋਟ ਤੋਂ ਆਉਂਦੇ ਆ, ਉਹਨਾਂ ਨੂੰ ਜੇ ਤਾਂ ਆਪਣੀਆਂ ਗੱਡੀਆਂ ਹੈ ਨਾ ਚਲੋ ਹੈ ਨਾ, ਫਿਰ ਤਾਂ ਬੰਦਾ ਇਕੱਠਾ ਮਾਲ ਲੈ ਜਾਂਦਾ। ਇੱਕ।
ਇੱਥੇ ਇੱਕ ਪਹਿਚਾਣ ਬਣਾਉਣੀ ਪੈਂਦੀ ਹੈ, ਇੱਕ ਥੋੜ੍ਹਾ ਜਿਹਾ ਗਰੰਟੀ ਦੇਣੀ ਪੈਂਦੀ, ਉਹ ਤੁਸੀਂ ਦੇ ਸਕਦੇ ਹੋ। ਹੁਣ ਉਹ ਤਾਂ ਮੈਂ ਨਹੀਂ ਦੇ ਸਕਦੀ, ਹੈ ਨਾ, ਉਹ ਤੁਸੀਂ ਦੇ ਸਕਦੇ। ਆਪਾਂ ਕੋਈ ਵੀ ਕੰਮ ਕਰਨੇ ਆ, ਬੈਂਕ 'ਚ ਕੰਮ ਕਰੀਏ, ਕਿਸੇ ਵੀ ਪਾਸੇ ਕੰਮ ਕਰੀਏ, ਅਤੇ ਜਦੋਂ ਆਪਾਂ ਪ੍ਰੂਫ ਦੇਣੇ ਹੁੰਦੇ, ਉਹ ਆਪਣੇ ਹੀ ਦੇਣੇ ਹੁੰਦੇ, ਕਿਸੇ ਹੋਰ ਦੇ ਪ੍ਰੂਫ ਤਾਂ ਨਹੀਂ ਆਪਾਂ ਦੇ ਸਕਦੇ, ਹੈ ਨਾ। ਇਸ ਕਰਕੇ ਤੁਸੀਂ ਵੀ ਘਰੋਂ ਬਾਹਰ ਨਿਕਲੋ, ਥੋੜ੍ਹੀ ਜਿਹੀ ਜਾਣਕਾਰੀ ਲਓ। ਕਾਫੀ ਭੈਣਾਂ ਇੱਥੇ ਮੈਨੂੰ ਫੋਨ ਕਰਕੇ, ਮੈਂ ਨੰਬਰ ਵੀ ਦਿੱਤਾ ਹੋਇਆ ਸੀਗਾ ਆਪਣੇ ਤਿੰਨ ਚਾਰ ਦਿਨ ਪਹਿਲਾਂ ਵੀਡੀਓ ਵਿੱਚ, ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਨੰਬਰ। ਕਾਲਸ ਕਰਦੀਆਂ ਨੇ ਭੈਣਾਂ, ਪੁੱਛਦੀਆਂ ਵੀ ਨੇ ਅਤੇ ਕਹਿੰਦੀਆਂ ਨੇ ਅਸੀਂ ਗਈਆਂ ਵੀ ਹਾਂ, ਜਾਂਦੀਆਂ ਵੀ ਹਾਂ, ਕੰਮ ਵੀ ਹੈਗਾ ਏ, ਪਰ ਵੀ ਥੋੜ੍ਹਾ ਗਰੰਟਡ ਮੰਗਦੇ ਆ। ਉਹ ਭੈਣਾਂ ਤੁਸੀਂ ਹੁਣ ਖੁਦ ਆਪਣੀ ਜ਼ਿੰਮੇਵਾਰੀ ਲੈ ਸਕਦੇ ਹੋ। ਮੇਰਾ ਤਾਂ ਮਕਸਦ ਇਹੀ ਹੈ ਕਿ ਮੈਂ ਤੁਹਾਨੂੰ ਮੋਟੀਵੇਟ ਕਰਾਂ, ਕਿ ਤੁਹਾਨੂੰ ਦੱਸਾਂ ਕਿ ਤੁਸੀਂ ਐਵੇਂ ਉਹ ਨਾ ਹੋਇਆ ਕਰੋ, ਹੈ ਨਾ, ਜਿਵੇਂ ਬੰਦਾ ਸੈਡ ਰਹਿੰਦਾ ਹਰ ਵੇਲੇ ਵੀ ਮਤਲਬ ਕਿ ਸਾਨੂੰ ਕੰਮ ਨਹੀਂ ਹੈਗਾ, ਵੀ ਜਿਹੜਾ ਬੰਦਾ ਸੋਚਦਾ ਰਹਿੰਦਾ ਵੀ ਕੰਮ ਨਹੀਂ ਹੈਗਾ, ਵੀ ਜਾਂ ਅਸੀਂ ਵਿਹਲੇ ਬੈਠੇ ਹੋਏ ਹਾਂ, ਹੈ ਨਾ, ਅਤੇ ਮਾਯੂਸ ਜਿਹਾ ਨਾ ਹੋਇਆ ਕਰੋ। ਵੀ ਤੁਸੀਂ ਉੱਠੋ, ਘਰੋਂ ਨਿਕਲੋ, ਤਾਂ ਹੀ ਤੁਹਾਨੂੰ ਪਤਾ ਚੱਲੂਗਾ, ਇੱਦਾਂ ਕੁਛ ਵੀ ਨਹੀਂ ਪਤਾ ਚੱਲਦਾ। ਮਿਹਨਤ ਤਾਂ ਤੁਹਾਨੂੰ ਕਰਨੀ ਹੀ ਪੈਣੀ ਹੈ, ਘਰੋਂ ਬਾਹਰ ਨਿਕਲਣਾ ਹੀ ਪੈਣਾ, ਤੁਹਾਨੂੰ ਥੋੜ੍ਹੀ ਭੱਜ ਦੌੜ ਕਰਕੇ ਆਪ ਹੀ ਮਿਹਨਤ ਕਰਨੀ ਪੈਣੀ ਹੈ। ਕਿਸੇ 'ਤੇ ਨਾ ਛੱਡਿਆ ਕਰੋ ਵੀ ਸਾਨੂੰ ਕੰਮ ਦੇ ਦਿਓ, ਸਾਨੂੰ ਇੱਦਾਂ ਕੋਈ ਨਹੀਂ ਦਿੰਦਾ ਹੈਗਾ, ਇੱਦਾਂ ਕੋਈ ਵੀ ਗਰੰਟੀ ਨਹੀਂ ਲੈਂਦਾ ਹੈਗਾ। ਚਲੋ ਆਪਾਂ ਫੈਮਿਲੀ ਹੈਗੇ YouTube ਦੀ, ਪਰ ਤੁਹਾਨੂੰ ਪਤਾ ਹੀ ਹੈ ਫਿਰ ਵੀ, ਹੈ ਨਾ, ਆਪਣੀ ਗਰੰਟੀ ਆਪ ਦੇਣੀ ਪੈਂਦੀ ਹੈ। ਅਤੇ ਇੰਨੀ ਕੁ ਇਨਫੋਰਮੇਸ਼ਨ ਸੀਗੀ।